ਆਓ ਤੁਹਾਨੂੰ ਮਿਲਾਨੇ ਆ ਕੋਲੇ ਦੀ ਖਾਣ ਦੇ ਵਿੱਚ ਕੋਹੇਨੂਰ ਹੀਰੇ। यहाँ क्या कर रहे हो आप?
यहाँ कबाड़ चुग रहा है।
उसको क्या करते हो फिर, कहाँ लेके जाते हो?
दुकान पर बेचने।
तो कुछ आपको इंग्लिश आती है?
इंग्लिश, हाँ। Administrator, the head of a business and organization or government office. Ballot box. Ballot box, a sealed box into which voters put completed ballot papers.
बच्चों, ABC सुनाओ सारे।
A for admin, B for ballot box, C for constitution, D for democracy.
तो आप क्या बताने जा रहे हो, क्या आप सुनाओगे?
D for democracy. D for democracy means there is if election in the election makes G for government and gets T for tax money for providing our rights.
We ABC ਤੇ ਅਸੀਂ ਬੱਚਿਆਂ ਨੂੰ ਇੰਡੀਆ 'ਚ ਜਦੋਂ ਪੜ੍ਹਾਉਂਦੇ ਹਾਂ, ABC ਤੇ ਪੜ੍ਹਾਉਂਦੇ ਹੀ ਹਾਂ, ਤੇ ABC ਹੀ ਕਿਉਂ ਨਾ ਵਧੀਆ ਬਣਾ ਦਿੱਤੀ ਜਾਵੇ। ਹੁਣ ਇਹਨਾਂ ਦੇ ਜ਼ੁਬਾਨ ਤੇ ਸ਼ਬਦ ਆ ਗਏ ਡੈਮੋਕ੍ਰੇਸੀ, ਕਨਸਟੀਟਿਊਸ਼ਨ, ਐਡਮਿਨਿਸਟ੍ਰੇਸ਼ਨ, ਇਹ ਸਾਰੇ ਸ਼ਬਦ ਪਹਿਲਾਂ ਹੀ ਆ ਗਏ।
क्या क्या सुनाओगे आज?
Significant.
ਸੁਣਾਓ।
On this day, the Constitution of India was implemented in 1950. The rule of law was established from this day onwards.
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live। ਗਰੀਬ ਤਬਕੇ ਦੇ ਬੱਚਿਆਂ ਨੂੰ ਤੁਸੀਂ ਜ਼ਿਆਦਾਤਰ ਕਾਗਜ਼ ਚੁਣਦੇ ਹੋਏ ਦੇਖਦੇ ਹੋਵੋਗੇ ਜਾਂ ਕੂੜਾ ਚੁਣਦੇ ਹੋਏ ਦੇਖਦੇ ਹੋਵੋਗੇ, ਪਰ ਅੱਜ ਜਿਸ ਜਗ੍ਹਾ ਤੇ ਅਸੀਂ ਆਏ ਹਾਂ, ਇਹ ਬੱਚੇ ਕਾਗਜ਼ ਚੁਗਣ ਦੇ ਨਾਲ ਨਾਲ ਆਪਣੀ ਸਟੱਡੀ ਵੀ ਕਰ ਰਹੇ ਨੇ। ਸਟੱਡੀ ਕੌਣ ਕਰਵਾ ਰਿਹਾ ਨੇ? ਐਡਵੋਕੇਟ ਹਰੀਓਮ ਜਿੰਦਲ ਸਾਹਿਬ ਨੇ। ਉਹ ਬੱਚਿਆਂ ਨੂੰ ਇੱਕ ਤਰਾਸ਼ ਰਹੇ ਨੇ, ਹੀਰਾ ਬਣਾ ਰਹੇ ਨੇ, ਕਿਉਂਕਿ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਇੱਕ ਨਿਖਾਰ ਲੈ ਕੇ ਆਉਣ ਦੀ ਇਹਨਾਂ ਨੇ ਕਸਮ ਖਾਧੀ ਹੋਈ ਹੈ, ਕਿਉਂਕਿ ਬੱਚਿਆਂ ਨੂੰ ਆਪਣੇ ਅਧਿਕਾਰਾਂ ਬਾਰੇ ਜਾਣਕਾਰੀ ਦੇਣੀ ਹੈ ਇਹਨਾਂ ਨੇ, ਆਪਣੇ ਬੱਚਿਆਂ ਦੀਆਂ ਵੋਟਾਂ ਦੇ ਅਧਿਕਾਰ ਕੀ ਨੇ ਉਹਦੇ ਬਾਰੇ ਜਾਣਕਾਰੀ ਦੇਣੀ ਹੈ। ਬੱਚਿਆਂ ਨੂੰ 18 ਸਾਲ ਦੀ ਉਮਰ ਤੱਕ ਪਹੁੰਚਦਿਆਂ ਪਹੁੰਚਦਿਆਂ ਇਹਨਾਂ ਨੇ ਜਿਹੜਾ ਹੈਗਾ ਆ ਕੋਹੇ ਨੂਰ ਦੇ ਹੀਰੇ ਤੋਂ ਵੀ ਵੱਧ ਤਰਾਸ਼ ਦੇਣਾ ਹੈ ਤੇ ਜਿਹਦੀ ਕੀਮਤ ਕੋਈ ਲਗਾ ਹੀ ਨਹੀਂ ਸਕਦਾ। ਅਨਮੋਲ ਬੱਚਿਆਂ ਨੂੰ ਇਹਨਾਂ ਨੇ ਬਣਾ ਦੇਣਾ ਹੈ, ਕਿਉਂਕਿ ਜਿਹੜੇ ਕੂੜਾ ਬੀਨਣ ਵਾਲੇ ਬੱਚੇ ਹੁੰਦੇ ਨੇ ਉਹਨਾਂ ਵੱਲ ਕੋਈ ਧਿਆਨ ਨਹੀਂ ਦਿੰਦਾ, ਕੋਈ ਉਹਨਾਂ ਦੀ ਪੜ੍ਹਾਈ ਦਾ ਕੋਈ ਖਰਚਾ ਨਹੀਂ ਚੱਕਦਾ। ਜਿਹੜੇ ਕੰਮ ਸਰਕਾਰਾਂ ਦੇ ਸੀਗੇ, ਉਹ ਐਡਵੋਕੇਟ ਹਰੀਓਮ ਜਿੰਦਲ ਨੇ ਇਹ ਬੀੜਾ ਚੁੱਕਿਆ ਹੈ ਤੇ ਸਾਡੇ ਨਾਲ ਮੌਜੂਦ ਨੇ। ਅਸੀਂ ਉਹਨਾਂ ਨਾਲ ਗੱਲਬਾਤ ਵੀ ਤੁਹਾਡੀ ਕਰਵਾਉਂਦੇ ਹਾਂ। ਸਰ, ਪਹਿਲਾਂ ਤਾਂ ਸਵਾਗਤ ਹੈ ਤੁਹਾਡਾ Ludhiana Live ਦੇ ਵਿੱਚ।
Thank you very much, ਤੁਹਾਡਾ ਵੀ ਸਵਾਗਤ ਹੈ ਸਾਡੇ ਇੱਥੇ ਝੁੱਗੀ 'ਚ।
ਸਰ, ਝੁੱਗੀ ਵੀ ਇਹ ਚਲੋ ਕਹਿ ਤਾਂ ਸਕਦੇ ਆ, ਪਰ ਹੁਣ ਇਹ ਝੁੱਗੀ ਜਿਹੜੀ ਹੈਗੀ ਹੈ ਮਹਿਲਾਂ 'ਚ ਬਦਲਣ ਵਾਲੀ ਹੈ। ਸਾਲ ਤਾਂ ਕੁਝ ਲੱਗਣਗੇ ਜ਼ਰੂਰ, ਪਰ ਜਿਹੜੇ ਇਹ ਤੁਸੀਂ ਕੋਹੇ ਨੂਰ ਦੇ ਹੀਰਿਆਂ ਨੂੰ ਤਰਾਸ਼ ਰਹੇ ਹੋ, ਇਹ ਬਹੁਤ ਬਹੁਤ ਵੱਡੀ ਜਿਹੜੀ ਇਹ ਗੱਲ ਹੈਗੀ ਹੈ, ਕਿਉਂਕਿ ਇਹ ਸਰਕਾਰਾਂ ਦੇ ਕੰਮ ਸੀ, ਇਹ ਤੁਸੀਂ ਬੀੜਾ ਚੁੱਕਿਆ ਹੈ। ਤੇ ਮੈਂ ਸੁਣਿਆ ਵੀ ਤੁਸੀਂ ਆਪਣੇ ਕਾਰੋਬਾਰ ਵੀ ਆਪਣੇ ਸਾਰੇ ਖਰਾਬ ਕਰ ਲਏ ਇਹ ਬੱਚਿਆਂ ਦੀ ਜ਼ਿੰਦਗੀ ਸੁਧਾਰਨ ਵਾਸਤੇ।
ਦੇਖੋ, ਜਦੋਂ ਤੁਸੀਂ ਕੋਈ ਮਿਸ਼ਨ ਅਪਣਾ ਲੈਂਦੇ ਹੋ, ਭਗਤ ਸਿੰਘ ਨੇ ਮਿਸ਼ਨ ਅਪਣਾਇਆ, ਉਹਨੇ ਜਾਨ ਦੀ ਕੁਰਬਾਨ ਦੇਤੀ। ਜਦੋਂ ਤੁਸੀਂ ਕੋਈ ਮਿਸ਼ਨ ਅਪਣਾਓਗੇ, ਫਿਰ ਤੁਹਾਨੂੰ ਮਿਸ਼ਨ ਦੇ ਨਾਲ ਚੱਲਣਾ ਪਏਗਾ ਤੇ ਬਾਕੀ ਚੀਜ਼ਾਂ ਕੁਰਬਾਨ ਕਰਨੀਆਂ ਪੈਣਗੀਆਂ।
ਕਾਰੋਬਾਰ ਤੇ ਕਿੰਨਾ ਕੁ ਅਸਰ ਪਿਆ ਆ, ਪਰਿਵਾਰ ਤੇ ਕਿੰਨਾ ਕੁ ਅਸਰ ਪਿਆ ਆ, ਇਹਦੇ ਬਾਰੇ ਵੀ ਸਾਨੂੰ ਦੱਸੋ, ਕਿਉਂਕਿ ਬੱਚਿਆਂ ਦੀ ਜ਼ਿੰਦਗੀ ਆਪਾਂ ਬਣਾਉਣ ਵਾਸਤੇ ਤੁਸੀਂ ਸਾਰਾ ਕੁਝ ਦਾਅ ਤੇ ਲਾਤਾ।
ਦੇਖੋ, ਇਹ ਲਾਈਫ ਦੀ ਬਹੁਤ ਵੱਡੀ ਟਰਾਂਸਫਰਮੇਸ਼ਨ ਹੈ। ਕਿਤੇ ਮੈਂ ਬਿਜ਼ਨਸਮੈਨ ਸੀ, ਕਿਤੇ ਮੈਂ ਲਾਇਰ ਬਣਿਆ।
43 ਸਾਲ ਦੀ ਉਮਰ 'ਚ ਜਾ ਕੇ ਮੈਂ ਲਾਅ ਜੁਆਇਨ ਕੀਤੀ, ਚਲਦਾ ਚਲਾਇਆ ਬਿਜ਼ਨਸ ਬੰਦ ਕੀਤਾ। ਇਸ ਉਮਰ ਦੇ ਵਿੱਚ ਜਦੋਂ ਬੱਚਿਆਂ ਨੂੰ, ਆਪਣੇ ਪਰਿਵਾਰ ਦੇ ਬੱਚਿਆਂ ਨੂੰ ਸੈਟਲ ਕਰਨਾ ਹੁੰਦਾ, ਉਦੋਂ ਮੈਂ ਆਪਣੇ ਆਪ ਨੂੰ ਅਨਸੈਟਲ ਕਰ ਲਿਆ ਅਤੇ it was very big challenge, ਪਰ ਮੈਂ ਇੰਡਿਓਰ ਕੀਤਾ, ਇਹਨੂੰ ਸਹਿਆ ਅਤੇ ਅੱਜ ਮੈਂ ਵਕਾਲਤ ਵਿੱਚ ਵੀ ਮੇਰਾ ਅੱਛਾ ਨਾਮ ਹੈ ਅਤੇ ਬਿਜ਼ਨਸ ਮੇਰਾ ਬੰਦ ਹੀ ਹੋ ਚੁੱਕਾ ਸੀਗਾ, ਪਰ ਰੱਬ ਦੀ ਬੜੀ ਕਿਰਪਾ ਹੈ ਕਿ ਮੈਂ ਇਸ ਪਾਸੇ ਲੱਗਿਆ ਰਿਹਾ ਅਤੇ ਪਿੱਛੇ ਨਹੀਂ ਮੂੰਹ ਮੋੜਿਆ।
ਸਰ, ਕਿਸ ਤਰ੍ਹਾਂ ਦੀ ਤੁਸੀਂ ਬੱਚਿਆਂ ਨੂੰ ਪੜ੍ਹਾਈ ਕਰਵਾ ਰਹੇ ਹੋ? ਕਿਉਂਕਿ ਇਹ ਕਨਵੈਂਟ ਸਕੂਲ ਦੇ ਬੱਚਿਆਂ ਤੋਂ ਵੀ ਵੱਧ ਯਾਨੀ ਕਿ ਫਰਾਟੇਦਾਰ ਇੰਗਲਿਸ਼ ਬੋਲਦੇ ਨੇ, ਤੇ ਕਿਸ ਤਰ੍ਹਾਂ ਦੀ ਇਹਨਾਂ ਨੂੰ ਕਿੱਦਾਂ ਦੇ ਦਿਮਾਗ ਦੇ ਵਿੱਚ ਬੱਚਿਆਂ ਦੇ ਤੁਸੀਂ ਘੋਲ ਕੇ ਪਾਉਂਦੇ ਹੋ?
ਦੇਖੋ, ਮੈਂ ਇਸ ਚੀਜ਼ 'ਚ ਬਲੀਵ ਕਰਦਾ ਕਿ ਜੇ ਕੋਈ ਸਮੱਸਿਆ ਹੈ, ਉਹਦੀਆਂ ਗੱਲਾਂ ਬਾਤਾਂ ਆਪਾਂ ਜਿੰਨੀ ਮਰਜ਼ੀ ਕਰੀ ਚੱਲੀਏ, ਜੇ ਉਹਦਾ ਹੱਲ ਨਹੀਂ ਨਜ਼ਰ ਆ ਰਿਹਾ ਤਾਂ ਉਹ ਗੱਲਾਂ ਬਾਤਾਂ ਦਾ ਕੋਈ ਫਾਇਦਾ ਨਹੀਂ ਹੈ। ਸਾਡੇ ਦੇਸ਼ ਵਿੱਚ ਵੱਡੇ ਵੱਡੇ ਸੈਮੀਨਾਰ ਹੁੰਦੇ ਆ, ਵੱਡੇ ਵੱਡੇ ਭਾਸ਼ਣ ਹੁੰਦੇ ਆ, ਪ੍ਰਧਾਨ ਮੰਤਰੀ ਭਾਸ਼ਣ ਦੇਈ ਜਾਂਦੇ, ਮੈਂ ਗਰੀਬੀ ਹਟਾਊਂਗਾ। ਇਹ ਭਾਸ਼ਣ ਅਸੀਂ ਆਜ਼ਾਦੀ ਤੋਂ ਬਾਅਦ ਦੇ ਹੀ ਸੁਣਦੇ ਆ ਰਹੇ ਹਾਂ ਔਰ ਅੱਜ ਮੇਰੀ ਉਮਰ 58 ਹੈ ਅਤੇ ਮੈਂ ਆਪਣੀ ਜਵਾਨੀ ਤੋਂ ਲੈ ਕੇ ਹੁਣ ਤੱਕ ਕਿੰਨੇ ਪ੍ਰਾਈਮ ਮਿਨਿਸਟਰਾਂ ਦੇ ਭਾਸ਼ਣ ਸੁਣ ਚੁੱਕਿਆ, ਕਿੰਨੇ ਰਾਜਨੇਤਾਵਾਂ ਦੇ ਭਾਸ਼ਣ ਚੁੱਕ ਚੁੱਕਿਆ। ਸਾਰੇ ਗਰੀਬਾਂ ਦੇ ਨਾਮ 'ਤੇ ਵੋਟਾਂ ਲੈਂਦੇ ਆ, ਪਰ ਦੇਖਦੇ ਕੀ ਹੈ ਕਿ ਅਮੀਰ ਹੋਰ ਅਮੀਰ ਹੋ ਜਾਂਦਾ, ਗਰੀਬ ਹੋਰ ਗਰੀਬ ਹੋ ਜਾਂਦਾ। ਅਤੇ ਮੈਂ ਇਸ ਸਮੱਸਿਆ ਨੂੰ ਸਮਝਿਆ ਵੀ ਇਸ ਸਮੱਸਿਆ ਦਾ ਕਾਰਨ ਕੀ ਹੈ, ਅਤੇ ਉਸ ਕਾਰਨ ਸਭ ਤੋਂ ਵੱਡਾ ਹੈ ਕਿ ਅਗਿਆਨਤਾ ਅਤੇ ਜਿਹੜੀ ਪੜ੍ਹਾਈ ਆ ਉਹਦੇ ਵਿੱਚ ਉਹ ਵਿਸ਼ੇ ਨਾ ਹੋਣੇ ਜਿਹੜੇ ਸਾਡੇ ਦੇਸ਼ ਨੂੰ ਚਲਾਉਂਦੇ ਆ, ਜਿਹੜੇ ਸਾਡੇ ਚੁਣੇ ਹੋਏ ਨੁਮਾਇੰਦਿਆਂ ਦੀਆਂ ਜ਼ਿੰਮੇਦਾਰੀਆਂ ਬਾਰੇ ਨਹੀਂ ਦੱਸਦੇ। ਜਿਹੜਾ ਬੰਦਾ ਸਾਡੀ ਵੋਟ ਤੋਂ ਚੁਣਿਆ ਜਾਂਦਾ, ਪਾਵਰ ਮੇਰੀ ਉਹਨੂੰ ਟ੍ਰਾਂਸਫਰ ਹੁੰਦੀ ਹੈ, ਉਹਦੀ ਕੋਈ ਅਕਾਊਂਟੇਬਿਲਟੀ ਦਾ ਸਿਸਟਮ ਹੀ ਨਹੀਂ ਹੈ। ਸਿਸਟਮ ਹੈਗਾ ਪਰ ਸਿਸਟਮ ਬਣਿਆ ਨਹੀਂ। ਕਿਉਂ? ਉਹਨਾਂ ਨੇ ਲੋਕਾਂ ਨੂੰ ਇਗਨੋਰ ਰੱਖਿਆ, ਉਹਨਾਂ ਨੇ ਭੁੰਦੂ ਰੱਖਿਆ ਤਾਂ ਕਿ ਉਹ ਲੋਕ ਰਾਜੇ ਮਹਾਰਾਜਾ ਤੋਂ ਵੀ ਵੱਡੀ ਐਸ਼ ਕਰਨ। ਰਾਜੇ ਮਹਾਰਾਜਿਆਂ ਨੂੰ ਤਾਂ ਫਿਰ ਡਰ ਹੁੰਦਾ ਸੀਗਾ ਕਿ ਉਹਨਾਂ ਦਾ ਸੰਤਰੀ ਮੰਤਰੀ ਨਾ ਮਾਰ ਦੇ, ਇਹਨਾਂ ਤਾਂ ਕੋਈ ਡਰ ਨਹੀਂ। ਇੱਥੇ ਸਿਕਿਉਰਿਟੀ ਵੀ ਸਾਡੇ ਪੈਸਿਆਂ ਦੀ ਇਸਤੇਮਾਲ ਕਰੀ ਜਾਂਦੇ, ਸਾਡੇ ਟੈਕਸ ਪੇਅਰ ਦੇ ਪੈਸਿਆਂ ਦੀ ਸਿਕਿਉਰਿਟੀ ਆਪਣੇ ਭ੍ਰਸ਼ਟ ਕੰਮਾਂ ਨੂੰ ਛੁਪਾਉਣ ਵਾਸਤੇ ਕਰਦੇ ਪਏ ਆ, ਦੱਸੋ, ਔਰ ਅਸੀਂ ਟੋਲਰੇਟ ਕਰਦੇ ਪਏ ਹਾਂ। ਅਤੇ ਇਹ ਜਦੋਂ ਮੈਂ ਸਾਰੀ ਸਮੱਸਿਆਵਾਂ ਦੇਖਿਆ ਵੀ ਜਦ ਤੱਕ ਵੋਟਰ ਜਾਗਰੂਕ ਨਹੀਂ ਹੁੰਦਾ, ਵੋਟਰ ਮੀਨਸ ਆਮ ਨਾਗਰਿਕ, ਔਰ ਆਮ ਨਾਗਰਿਕ ਨੂੰ ਜਾਗਰੂਕ ਕਰਨ ਵਾਸਤੇ ਸਿੱਖਿਆ ਨਹੀਂ ਦਿੰਦੇ, ਉਦੋਂ ਤੱਕ ਇਹਨਾਂ ਦੀ ਅਕਾਊਂਟੇਬਿਲਟੀ ਫਿਕਸ ਨਹੀਂ ਹੋਣੀ ਅਤੇ ਨਾ ਸਾਡੇ ਦੇਸ਼ ਦੇ ਵਿੱਚ ਸੁਧਾਰ ਹੋਣਾ, ਨਾ ਹੀ ਸਾਡੇ ਦੇਸ਼ ਦੀਆਂ ਨੀਤੀਆਂ ਬਦਲਣੀਆਂ। ਇਹ ਕਿੱਦਾਂ ਹੋ ਸਕਦਾ ਕਿ ਵੀ ਕੁਛ ਚੰਦ ਪਰਿਵਾਰ ਹੀ ਅਮੀਰ ਬਣੇ ਰਹਿਣ ਇਸ ਦੇਸ਼ 'ਚ? ਇਹ ਕਿੱਦਾਂ ਹੋ ਸਕਦਾ ਕੁਛ ਚੰਦ ਪਰਿਵਾਰਾਂ ਦੇ ਲੋਕ ਹੀ ਹਾਈ ਕੋਰਟ, ਸੁਪਰੀਮ ਕੋਰਟ ਦੇ ਜੱਜ ਬਣਨ? ਇਹ ਕਿੱਦਾਂ ਹੋ ਸਕਦਾ? ਜੇ ਦੇਸ਼ ਵਿੱਚ ਅਸੀਂ ਇਕੁਅਲਟੀ ਦੀ ਗੱਲ ਕਰਦੇ ਹਾਂ, ਫਿਰ ਇਕੁਅਲਟੀ ਆਈ ਕਿਉਂ ਨਹੀਂ? ਅਤੇ ਇਹ ਸਾਰੇ ਆਪਾਂ ਦੇਖਣਾ ਵੀ ਸਾਡੇ ਦੇਸ਼ ਦੀ ਸਮੱਸਿਆ ਕੀ, ਉਹਦਾ ਹੱਲ ਕੀ ਹੈ, ਅਤੇ ਉਹ ਹੱਲ ਨੂੰ ਕੱਢਣ ਵਾਸਤੇ ਜਿਹੜੀ ਪੜ੍ਹਾਈ ਦੀ ਜ਼ਰੂਰਤ ਹੈ, ਉਹ ਪੜ੍ਹਾਈ ਫਿਰ ਮੈਂ ਤਿਆਰ ਕੀਤੀ।
ਸਰ, ਇਹ ਬੱਚਿਆਂ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦਿਓ ਵੀ ਇਹ ਬੱਚੇ ਕਿਹੜੇ ਸਮਾਜ ਨਾਲ ਸੰਬੰਧ ਰੱਖਦੇ ਨੇ, ਇਹ ਬੱਚੇ ਕੌਣ ਨੇ ਤੇ ਇਹਨਾਂ ਨੂੰ ਤੁਸੀਂ ਕਿੱਦਾਂ ਇੱਥੋਂ ਲੱਭਿਆ ਤੇ ਕਿੱਦਾਂ ਹੁਣ ਕਿਹੜੀ ਕਿਹੜੀ ਇਹਨਾਂ ਨੂੰ ਪੜ੍ਹਾਈ ਕਰਵਾ ਰਹੇ ਹੋ?
ਦੇਖੋ, ਬੱਚੇ ਤੇ ਤੁਸੀਂ ਪੂਰੇ ਲੁਧਿਆਣੇ ਦਾ ਸਰਵੇ ਕਰੋ ਜਾਂ ਪੂਰੇ ਇੰਡੀਆ ਦਾ ਕਰੋ, ਦਿੱਲੀ ਜਾਓ, ਦਿੱਲੀ ਦੇ ਰੇਲਵੇ ਸਟੇਸ਼ਨ ਦੇ ਨਾਲ ਨਾਲ ਤੁਸੀਂ ਦੇਖੋਗੇ ਝੁੱਗੀਆਂ ਦਾ ਬੜਾ ਵੱਡਾ ਸਲੱਮ ਹੈ। ਉੱਦਾਂ ਦੇ ਬੱਚੇ ਇਹ ਹੈ, ਉਹ ਰਾਜਧਾਨੀ 'ਚ ਵੀ ਬੈਠੇ ਹੈ। ਪੂਰੇ ਇੰਡੀਆ ਦੇ ਕੋਈ ਸ਼ਹਿਰ ਐਸਾ ਨਹੀਂ ਹੈ ਜਿਹੜਾ ਇੰਡਸਟਰੀਅਲ ਟਾਊਨ ਹੋਵੇ ਅਤੇ ਸਲੱਮਸ ਨਾ ਹੋਣ।
ਸਰ, ਪੜ੍ਹਾਈ ਤੋਂ ਪਹਿਲਾਂ, ਹੁਣ ਤਾਂ ਚਲੋ ਇਹ ਕਲਾਸ ਦੇ ਵਿੱਚ ਬੈਠੇ ਬੱਚੇ, ਇਸ ਤੋਂ ਪਹਿਲਾਂ ਇਹ ਕੀ ਕੰਮ ਕਰਦੇ ਸੀ? ਕੋਈ ਕੂੜਾ ਚੁਗਦੇ ਸੀ ਜਾਂ ਕੀ ਕਰਦੇ ਸੀ, ਕੋਈ ਪਾਥੀਆਂ ਪੱਥਦੇ ਸੀ?
ਇਹ ਬੱਚੇ ਤਕਰੀਬਨ ਤਕਰੀਬਨ ਉਹ ਕੰਮ ਕਰਦੇ ਜਿਹੜੇ ਇਹਨਾਂ ਦੇ ਮਾਂ-ਬਾਪ ਕਰਦੇ ਆ। ਕੋਈ ਦਰਜੀ ਹੈ ਤੇ ਬੱਚਾ ਘਰ ਦੇ ਵਿੱਚ ਉਹਦੀ ਹੈਲਪ ਕਰ ਦਿੰਦਾ, ਕੋਈ ਕੂੜਾ ਚੱਕਦਾ, ਉਹਦੀ ਕੂੜੇ ਵਿੱਚ ਹੈਲਪ ਕਰ ਦਿੰਦੇ ਆ। ਜੇ ਕੋਈ ਪਾਥੀਆਂ ਬਣਾਉਂਦਾ ਹੈ, ਗੋਹਾ ਇਕੱਠਾ ਕਰਦਾ, ਗੋਹੇ 'ਚ ਹੈਲਪ ਕਰ ਦਿੰਦੇ ਆ। ਜਿਹੜੇ ਮਾਂ-ਬਾਪ ਦਾ ਜੋ ਕੰਮ ਹੈ, ਕੋਈ ਇੱਥੇ ਸਬਜ਼ੀ ਵੇਚਣ ਵਾਲਾ ਹੈਗਾ, ਉਹਦੇ ਬੱਚੇ ਜਾ ਕੇ ਸਬਜ਼ੀ ਵੇਚ ਆਉਂਦੇ ਆ। ਅਤੇ ਜੋ ਉਹ ਬੱਚੇ ਆਪਣੇ ਮਾਂ-ਬਾਪ ਦੇ ਦਿਸ਼ਾ ਨਿਰਦੇਸ਼ 'ਤੇ ਚੱਲਦੇ ਆ, ਜੋ ਮਾਂ-ਬਾਪ ਕਰਦੇ ਉਹ ਬੱਚੇ ਕਰੀ ਜਾਂਦੇ ਆ। ਅਤੇ ਇਹ ਮਿਕਸ ਹੈ, ਕੋਈ ਗੁਬਾਰੇ ਵੇਚਣ ਵਾਲੇ ਵੀ ਇੱਥੇ, ਅਤੇ ਇਸ ਤਰ੍ਹਾਂ ਦੇ ਅਲੱਗ-ਅਲੱਗ ਤਰ੍ਹਾਂ ਦੇ ਬੱਚੇ ਨੇ।
ਹੁਣ ਇਹਨਾਂ ਨੂੰ ਕਿਸ ਤਰ੍ਹਾਂ ਦੀ ਸਟੱਡੀ ਤੁਸੀਂ ਪ੍ਰੋਵਾਈਡ ਕਰਵਾ ਰਹੇ ਹੋ? ਕਿਉਂਕਿ ਇਹ ਜਦੋਂ ਇਹ ਥੋੜ੍ਹੇ ਜਿਹੇ ਮੈਚਿਓਰਡ ਹੋਣਗੇ ਤੇ ਆਪਣੀ ਜ਼ਿੰਦਗੀ ਖੁਦ ਚਲਾ ਸਕਣਗੇ ਜਾਂ ਵਧੀਆ ਤਰੀਕੇ ਨਾਲ ਚਲਾ ਸਕਣਗੇ।
ਦੇਖੋ, ਇਹ ਸਾਡੀ ਬੁੱਕ ਹੈ ਜੀ, ਇੰਪਾਵਰਮੈਂਟ ਥਰੂ ਨੌਲੇਜ। ਇਸ ਬੁੱਕ ਦੇ ਵਿੱਚ ਸਾਡਾ ਅਲਫਾਬੈਟ ਦਾ ਜਿਹੜਾ ਚਾਰਟ ਹੈ, ਆਹ ਦੇਖੋ, ਇਹ ਸਾਡਾ ਅਲਫਾਬੈਟ ਦਾ ਚਾਰਟ ਹੈ। ਇਹਦੇ 'ਚ ਅਸੀਂ A for administration, B for ballot, C for constitution, D for democracy, E for election, F for freedom, ਇਸ ਤਰ੍ਹਾਂ ਪੜ੍ਹਾਉਂਦੇ ਹਾਂ। ਅਤੇ ABC ਜਿਹੜੀ ਪੁਰਾਣੀ ਟ੍ਰੈਡੀਸ਼ਨਲ ABC ਹੈ, A for apple, B for bat, C for cat, ਇਹ ਅਸੀਂ ਨਹੀਂ ਪੜ੍ਹਾਉਂਦੇ। ਅਸੀਂ ਇਹ ਦੇਖਿਆ ਕਿ ਬਹੁਤ ਵੱਡਾ ਤਬਕਾ ਸਕੂਲ ਬੱਚਿਆਂ ਦਾ ਜਾਂਦਾ ਹੀ ਨਹੀਂ ਹੈ, ਅਤੇ ਜਿਹੜੇ ਜਾਂਦੇ ਕੋਈ ਪੰਜਵੀਂ 'ਚ ਛੱਡਦਾ, ਕੋਈ ਅੱਠਵੀਂ 'ਚ, ਕੋਈ 10ਵੀਂ 'ਚ, ਸਕੂਲ ਤੋਂ ਕਾਲਜ ਜਾਂਦੇ ਨਹੀਂ ਹੈ। ਫਿਰ ਅਸੀਂ ਦੇਖਿਆ ਵੀ ਜਿਹੜੀ ਕਾਲਜ ਪੱਧਰ ਦੀ ਪੜ੍ਹਾਈ ਹੈ, ਯੂਨੀਵਰਸਿਟੀ ਦੀ ਪੜ੍ਹਾਈ ਹੈ, ਇਹ ਬੱਚਿਆਂ ਨੂੰ ਕਦੇ ਨਹੀਂ ਮਿਲਣੀ, ਕਿਉਂਕਿ 13-14 ਸਾਲ ਦੀ ਉਮਰ 'ਚ ਬਾਲ ਮਜ਼ਦੂਰੀ 'ਚ ਚਲੇ ਜਾਂਦੇ। ਇੱਕ ਵਾਰੀ ਬਾਲ ਮਜ਼ਦੂਰੀ 'ਚ ਚਲੇ ਗਏ, ਇਹਨਾਂ ਦੀ ਮਾਨਸਿਕਤਾ ਬਦਲ ਜਾਂਦੀ ਹੈ, ਇਹ ਕੰਮ 'ਚ ਲੱਗ ਜਾਂਦੇ ਆ, ਵਿਆਹ ਕਰਾ ਲੈਂਦੇ ਆ, ਬੱਚੇ ਪੈਦਾ ਕਰ ਲੈਂਦੇ, ਮਾਂ ਬਾਪ ਬਣ ਜਾਂਦੇ ਆ, 18 ਸਾਲ ਬਾਅਦ ਵੋਟਰ। ਅਤੇ ਜਦੋਂ ਇਹਨਾਂ ਨੇ ਕਦੇ ਯੂਨੀਵਰਸਿਟੀ ਕਾਲਜ ਜਾਣੇ ਨਹੀਂ, ਉੱਚ ਪੱਧਰ ਦੀ ਪੜ੍ਹਾਈ ਇਹਨਾਂ ਨੂੰ ਮਿਲਣੀ ਨਹੀਂ, ਇਹਨਾਂ ਨੂੰ ਪਤਾ ਨਹੀਂ ਚੱਲਣਾ ਕਿ ਦੇਸ਼ ਕਿੱਦਾਂ ਚੱਲਦਾ। ਫਿਰ ਅਸੀਂ ਉਹ ਉੱਚੀ ਪੱਧਰ ਦੀ ਪੜ੍ਹਾਈ, social science, political science, public administration, public finance, constitution, democracy, taxation, ਇਹ ਸਾਰੇ ਪੜ੍ਹਾਈ ਨੂੰ ਕਰਾਉਣ ਵਾਸਤੇ ਛੋਟੇ ਲੈਵਲ ਤੋਂ ਅਸੀਂ ਉਹਨਾਂ ਦੇ ਰਿਪਰੈਜ਼ੈਂਟੇਟਿਵ ਸ਼ਬਦ ਨਿਕਾਲੇ। ਉਹ ਸ਼ਬਦਾਂ ਨੂੰ ਅਸੀਂ ਕਿਹਾ ਵੀ ABC 'ਤੇ ਅਸੀਂ ਬੱਚਿਆਂ ਨੂੰ ਇੰਡੀਆ 'ਚ ਜਦੋਂ ਪੜ੍ਹਾਉਂਦੇ ਹਾਂ, ABC 'ਤੇ ਪੜ੍ਹਾਉਂਦੇ ਹੀ ਹਾਂ, ਅਤੇ ABC ਹੀ ਕਿਉਂ ਨਾ ਵਧੀਆ ਬਣਾ ਦਿੱਤੀ ਜਾਵੇ, ਤਾਂ ਕਿ ਜਦੋਂ ਅਸੀਂ ABC ਪੜ੍ਹਾਈਏ, ਉਹਦੇ ਮਾਧਿਅਮ ਦੇ ਨਾਲ ਹੀ ਉਹ ਪੜ੍ਹਾਈ ਉਹਨਾਂ ਦੇ ਵਿੱਚ ਜਾਣੀ ਸ਼ੁਰੂ ਹੋ ਜਾਏ। ਜਿਵੇਂ ਆਪਾਂ ਇੰਜੈਕਸ਼ਨ ਲਗਾਉਂਦੇ ਹਾਂ ਅਤੇ ਇੰਜੈਕਟ ਕਰਦੇ ਪਏ ਪੜ੍ਹਾਈ। ਹੁਣ ਇਹਨਾਂ ਦੇ ਜ਼ੁਬਾਨ 'ਤੇ ਸ਼ਬਦ ਆ ਗਏ ਡੈਮੋਕ੍ਰੇਸੀ, ਕੌਨਸਟੀਟਿਊਸ਼ਨ, ਐਡਮਿਨਿਸਟ੍ਰੇਸ਼ਨ, ਇਹ ਸਾਰੇ ਸ਼ਬਦ ਪਹਿਲਾਂ ਹੀ ਆ ਗਏ। ਹੁਣ ਇਹਨਾਂ ਵਾਸਤੇ ਇਹ ਸ਼ਬਦ ਓਪਰੇ ਨਹੀਂ ਹੋਣਗੇ, ਇਹ ਸਬਜੈਕਟ ਓਪਰੇ ਨਹੀਂ ਹੋਣਗੇ। ਇਹ ਬੱਚੇ ਸਾਡੇ ਕੋਲ ਮੈਕਸੀਮਮ ਹੈ, ਜਿਹੜਾ ਸਾਡਾ ਤਜਰਬਾ, ਕਿਉਂਕਿ 10 ਸਾਲ ਹੋ ਗਏ ਸਾਨੂੰ ਪ੍ਰੋਜੈਕਟ ਚਲਾਉਂਦੇ ਨੂੰ, ਸਾਡਾ ਤਜਰਬਾ ਇਹ ਕਹਿੰਦਾ ਕਿ ਇਹ ਬੱਚੇ ਵੱਧ ਤੋਂ ਵੱਧ ਇਹਨਾਂ ਦੀ ਜਿਹੜੀ ਸਹਿਣਸ਼ੀਲਤਾ ਹੈ ਇਹਨਾਂ ਦੇ ਮਾਂ-ਬਾਪ ਦੀ ਅਤੇ ਬੱਚਿਆਂ ਦੀ, ਉਹ 13-14 ਸਾਲ ਦੀ ਉਮਰ ਹੈ। 13-14 ਸਾਲ ਦੀ ਉਮਰ ਤੋਂ ਬਾਅਦ ਇਹਨਾਂ ਨੂੰ ਤੁਸੀਂ ਰੋਕ ਨਹੀਂ ਸਕਦੇ ਬਾਲ ਮਜ਼ਦੂਰੀ ਤੋਂ। ਜਿੰਨਾ ਮਰਜ਼ੀ ਉਪਰਾਲਾ ਕਰ ਲਓ, ਸਾਡੀ ਐਡਮਿਨਿਸਟ੍ਰੇਸ਼ਨ ਵੀ ਫੇਲ ਹੈ, ਸਾਡੇ ਪੋਲੀਟੀਕਲ ਸਿਸਟਮ ਵੀ ਫੇਲ ਹੈ, ਲਾਅ, ਜੁਡੀਸ਼ਰੀ ਸਭ ਫੇਲ ਹੈ। ਉਹ ਬੈਠੇ ਬਸ ਆਪਣਾ ਦਫ਼ਤਰਾਂ 'ਚ ਬੈਠ ਕੇ ਆਪਣੀ ਅਹੁਦਿਆਂ ਨੂੰ ਇੰਜੋਏ ਕਰ ਸਕਦੇ ਆ, ਗਰਾਊਂਡ ਲੈਵਲ 'ਤੇ ਆ ਕੇ ਕਿਸੇ ਨੇ ਨਹੀਂ ਕੰਮ ਕਰਨਾ। ਰੋਅਬ ਪਾ ਕੇ ਚਲੇ ਜਾਣਗੇ, ਚਾਰ ਬੰਦਿਆਂ ਨੂੰ ਫੈਕਟਰੀ 'ਚ ਭਜਾ ਦੇਣਗੇ, ਉਹ ਇਹ ਨਹੀਂ ਦੇਖਣਗੇ ਉਹਨਾਂ ਦੇ ਘਰ ਦੇ ਹਾਲਾਤ ਕੀ ਹੈ, ਕਦੇ ਨਹੀਂ ਉਹਨਾਂ ਨੇ ਸਟੱਡੀ ਕਰਨੇ।
ਖਾਣਾ।
ਬੱਚੇ ਜਦੋਂ ਕੁਆਲੀਫਾਈਡ ਹੋ ਜਾਣਗੇ ਤੇ ਫਿਰ ਇਹਨਾਂ ਚੀਜ਼ਾਂ ਨੂੰ ਸਮਝਣਗੇ ਉਹ, ਫਿਰ ਬਾਲ ਮਜ਼ਦੂਰੀ ਆਪਣੇ ਬੱਚਿਆਂ ਨੂੰ ਵੀ ਰੋਕਣਗੇ ਤੇ ਆਪ ਵੀ ਰੁਕਣਗੇ। ਇਹਦਾ ਤੋਂ ਵੀ ਫਰਕ ਪਊਗਾ ਸਟੱਡੀ ਦੇ ਵਿੱਚ। ਹੁਣ ਮੰਨ ਲਓ ਜੇ ਬੱਚੇ ਨੂੰ ਆਪਾਂ ਜਾਗਰੂਕ ਕੀਤਾ, ਉਹਨੂੰ ਪੜ੍ਹਾਇਆ ਲਿਖਾਇਆ, ਉਹਨੂੰ ਸਮਝ ਆ ਗਈ ਆ ਵੀ ਜਿਹੜੀਆਂ ਚੀਜ਼ਾਂ ਤੁਸੀਂ ABC ਦੇ ਵਿੱਚ ਇਨਕਲੂਡ ਕੀਤੀਆਂ ਆ, ਤੇ ਉਹ ਚੀਜ਼ਾਂ ਕਿਤੇ ਨਾ ਕਿਤੇ ਆਪਣੀ ਜ਼ਿੰਦਗੀ ਦੇ ਵਿੱਚ ਲੈ ਕੇ ਆਉਣਗੇ।
ਦੇਖੋ, ਕੋਈ ਵੀ ਕੰਮ ਆਪਾਂ ਕਰਦੇ ਹਾਂ, ਆਪਾਂ ਆਪਣੇ ਸਰਕਮਸਟੈਂਸਿਸ, ਹਾਲਾਤਾਂ ਦੇ ਬੇਸ 'ਤੇ ਕਰਦੇ ਹਾਂ। ਬਹੁਤ ਜਿਹੜੇ ਮਿਡਲ ਕਲਾਸ ਦੇ ਬੱਚੇ ਆ, ਉਹ ਵੀ ਕਈ ਸਕੂਲ ਛੱਡ ਦਿੰਦੇ ਆ। ਕੋਈ ਕਹਿੰਦਾ ਜੀ, ਕੋਈ 10ਵੀਂ 'ਚ ਛੱਡ ਦਿੰਦਾ, ਕੋਈ 12ਵੀਂ ਛੱਡ ਦਿੰਦਾ। ਪੁੱਛੋ ਜੀ ਕਿਉਂ ਛੱਡਦਾ, ਤੂੰ ਪੜ੍ਹਾਈ ਕਿਉਂ ਨਹੀਂ ਕੀਤੀ? ਕਹਿੰਦੇ ਘਰਦਿਆਂ ਕੋਲ ਪੈਸੇ ਹੈ ਨਹੀਂ ਸੀਗੇ। ਅਤੇ ਹਾਲਾਤ ਡਿਟਰਮਿਨ ਕਰਦੇ ਆ ਕਿ ਤੁਸੀਂ ਅੱਗੇ ਪੜ੍ਹੋਗੇ ਕਿ ਨਹੀਂ ਪੜ੍ਹੋਗੇ। ਹੁਣ ਇਹਨਾਂ ਦੇ ਬੱਚਿਆਂ ਦੀ ਪੜ੍ਹਾਈ ਤੋਂ ਇਲਾਵਾ ਜਿਹੜੇ ਹਾਲਾਤ ਹੈ, ਇਕਨੋਮਿਕ ਹਾਲਾਤ ਹੈ, ਆਰਥਿਕ ਕੰਡੀਸ਼ਨਾਂ, ਉਹ ਕੌਣ ਬਦਲੇਗਾ ਜਦੋਂ ਤੱਕ ਸਾਡੇ ਸਮਾਜ ਦੀ ਵਿਵਸਥਾ ਨਹੀਂ ਬਦਲਦੀ? ਹੁਣ ਇਹ ਜਿਹੜੀ ਸਿੱਖਿਆ ਹੈਗੀ ਹੈ, ਜੇ ਸਿੱਖਿਆ ਪੂਰੇ ਦੇਸ਼ ਪੱਧਰ 'ਤੇ ਵੰਡ ਦਿੱਤੀ ਜਾਵੇ, ਹਰ ਬੱਚੇ ਨੂੰ ਜਾਗਰੂਕ ਕਰ ਦਿੱਤਾ ਜਾਵੇ, ਫਿਰ ਉਹ ਮਿਲ ਕੇ ਅੰਦੋਲਨ ਕਰਨਗੇ ਜਾਂ ਆਵਾਜ਼ ਚੱਕਣਗੇ। ਅੰਦੋਲਨ ਕੋਈ ਅੱਜ ਤਲਵਾਰ ਦਾ ਜਾਂ ਗੋਲੀ ਦਾ ਅੰਦੋਲਨ ਨਹੀਂ, ਅੱਜ ਦੀ ਅੰਦੋਲਨ ਹੈ ਲੋਕਤੰਤਰਿਕ ਅੰਦੋਲਨ, ਵੋਟਾਂ ਦੇ ਮਾਧਿਅਮ ਦਾ ਅੰਦੋਲਨ। ਉਹ ਐਸਾ ਅੰਦੋਲਨ ਕਰਨਗੇ ਵੋਟ ਦੇ ਮਾਧਿਅਮ ਨਾਲ ਕਿ ਜਿਹੜੇ ਚੁਣੇ ਹੋਏ ਨੁਮਾਇੰਦੇ ਆ, ਉਹ ਮਜਬੂਰ ਹੋ ਜਾਣਗੇ ਆਰਥਿਕ ਨੀਤੀਆਂ ਨੂੰ ਬਦਲਣ ਵਾਸਤੇ। ਜਦੋਂ ਆਰਥਿਕ ਨੀਤੀਆਂ ਬਦਲਣਗੀਆਂ, ਅੱਜ ਭਾਰਤ ਵਿਸ਼ਵ ਦਾ ਪੰਜਵਾਂ ਸਭ ਤੋਂ ਵੱਡਾ ਅਮੀਰ ਦੇਸ਼ ਹੈ, ਅਤੇ ਫਿਰ ਇੰਨੇ ਲੋਕ ਗਰੀਬ ਕਿਉਂ ਜੇ ਇੰਨਾ ਅਮੀਰ ਹੋ ਰਿਹਾ? ਉਹ ਪੈਸਾ ਸਾਰਾ ਜਿਹੜਾ ਬਣਦਾ ਪਿਆ, ਉਹ ਕਿਹਦੇ ਕੋਲ ਜਾ ਰਿਹਾ, ਕਿਉਂ ਜਾ ਰਿਹਾ? ਇਹ ਸਾਡੀਆਂ ਜਦੋਂ ਅਸੀਂ ਲੋਕਾਂ ਨੂੰ ਕੈਪੇਬਿਲਿਟੀ ਬਣਾਵਾਂਗੇ, ਉਹ ਚਰਚਾ ਕਰਨਗੇ, ਉਹਨੂੰ ਸਮਝ ਆਊਗੀ ਜਿਹੜੀ ਸਾਡੀ ਆਰਥਿਕ ਨੀਤੀਆਂ ਉਹ ਕਿੰਨੀਆਂ ਡਿਸਟੋਰਟਿਡ ਹੈ, ਉਹ ਅਮੀਰ ਨੂੰ ਅਮੀਰ ਬਣਾ ਰਹੀਆਂ। ਅਤੇ ਜਦੋਂ ਅਸੀਂ ਉਹਨੂੰ ਬਦਲਾਂਗੇ, ਫਿਰ ਇਹਨਾਂ ਕੋਲ ਵੀ ਪੈਸਾ ਆਏਗਾ, ਫਿਰ ਇਹ ਬੱਚੇ ਕਿਉਂ ਬਾਲ ਮਜ਼ਦੂਰੀ ਕਰਨਗੇ? ਫਿਰ ਇਹ ਵੀ ਪੜ੍ਹਨਗੇ।
ਸਰ, ਕੋਈ ਬੱਚਿਆਂ ਦੀ ਕੋਈ ਡੈਮੋ ਦਿਖਾਓਗੇ ਤੁਸੀਂ ਵੀ ਕਿਸ ਤਰ੍ਹਾਂ ਤੁਸੀਂ ਇਹਨਾਂ ਨੂੰ ਸਟੱਡੀ ਕਰਾਉਂਦੇ ਆ, ਵੀ ਕੀ ਕੁਛ ਇਹਨਾਂ ਨੂੰ ਸਿਖਾਇਆ ਗਿਆ ਹੈ?
ਸੁਣਾਓ।
बेटा, क्या नाम है आपका?
My name is Salman.
Salman बेटा, आप क्या सुनाने जा रहे हो आज?
A for admin.
सुनाओ।
A for admin, B for ballot box, C for constitution, D for democracy, E for election, F for freedom, G for government, H for happy, I for independence, J for judge, K for knowledge, L for law, M for money, N for notice, O for opinion, P for power, Q for question, R for right, S for social, T for tax, U for unique, V for vote, W for work, X for extra, Y for youth, Z for zeal.
ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ। ਕੋਈ ਹੋਰ ਬੱਚਾ ਆਓ ਜਿਹੜਾ ਕੋਈ ਸੁਣਾਓ। ਆ ਬੱਚੇ, इधर आओ। What is your name?
My name is Savitri.
क्या सुनाने जा रहे हो आप?
Administration. The process or activity of running a business, an organization or a sector. मतलब किसी भी काम को चलाने की process. The head of a business, an organization or a government office. Sir, हो गया।
ये तो एडमिनिस्ट्रेटर हो गया।
एडमिनिस्ट्रेशन की डिवीजन क्या होती है?
कंट्री को दो भाग में डिवाइड किया है। पहला है टेरिटोरियल डिवीज़न, दूसरा फंक्शनल डिवीज़न। टेरिटोरियल डिवीज़न का मतलब ज़मीन के हिसाब से डिवीज़न और फंक्शनल डिवीज़न का मतलब काम के हिसाब से डिवीज़न।
ਵੈਰੀ ਗੁੱਡ, ਬਹੁਤ ਅੱਛੇ ਤਰੀਕੇ ਨਾਲ ਬੱਚੇ ਨੇ ਐਕਸਪਲੇਨ ਕੀਤਾ ਆ।
B for ballot कौन सा है?
ਕਿਉਂਕਿ ਇਹ ਜਿਹੜੇ ਬੱਚੇ ਨੇ, ਇਹ ਕਨਵੈਂਟ ਸਕੂਲਾਂ ਦੇ ਬੱਚਿਆਂ ਵਾਂਗੂ ਵਧੀਆ ਤਰੀਕੇ ਨਾਲ ਫਰਾਟੇਦਾਰ ਇੰਗਲਿਸ਼ ਬੋਲਦੇ ਨੇ ਤੇ ਕੋਈ ਇਹਦੇ ਵਿੱਚ ਸ਼ੱਕ ਨਹੀਂ ਹੈ, ਕਿਉਂਕਿ ਜਦੋਂ ਇਹ ਆਪਣੀ ਉਮਰ ਦੇ ਸੈਕੰਡ ਪੜਾਅ ਦੇ ਵਿੱਚ ਜਾਣਗੇ ਤੇ ਬਹੁਤ ਜਿਹੜੇ ਕਿ ਕਾਮਯਾਬ ਇਨਸਾਨ ਬਣ ਕੇ ਤੇ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰ ਸਕਦੇ ਆ। ABC ਆਪਾਂ ਵੀ ਆਪਣੇ ਬਚਪਨ ਦੇ ਵਿੱਚ ਪੜ੍ਹੀ ਆ, ABC, A for apple, B for bat, C for cat, D for dog। ਪਰ ਅੱਜ ਅਸੀਂ ਤੁਹਾਨੂੰ ਇੱਕ ਵੱਖਰੇ ਤਰੀਕੇ ਦੀ ਜਿਹੜੀ ਹੈਗੀ ਉਹ ABC ਸੁਣਾਵਾਂਗੇ। ਆਓ ਤੁਹਾਨੂੰ ਮਿਲਾਨੇ ਆ ਕੋਲੇ ਦੀ ਖਾਣ ਦੇ ਵਿੱਚ ਕੋਹੇਨੂਰ ਹੀਰੇ। ਇਹ ਸਾਰੇ ਤੁਸੀਂ ਦੇਖ ਰਹੇ ਹੋ ਮੇਰੇ ਨਾਲ ਜਿਹੜੇ ਨਜ਼ਰ ਆ ਰਹੇ ਨੇ ਤੁਹਾਨੂੰ, ਇਹ ਕੋਹੇਨੂਰ ਦੇ ਹੀਰੇ ਨੇ ਔਰ ਕੋਲੇ ਦੀ ਖਾਨ ਦੇ ਵਿੱਚ ਇਹ ਤਰਾਸ਼ੇ ਜਾ ਰਹੇ ਨੇ। ਤੋ ਐਡਵੋਕੇਟ ਹਰੀਓਮ ਜਿੰਦਲ ਜੀ ਇਹਨਾਂ ਨੂੰ ਤਰਾਸ਼ ਰਹੇ ਨੇ, ਕਿਉਂਕਿ ਉਹ ਉਹਨਾਂ ਦੀ ਪਾਰਖੀ ਨਜ਼ਰ ਨੇ ਇਹਨਾਂ ਨੂੰ ਦੇਖਿਆ ਬੱਚਿਆਂ ਨੂੰ, ਇਹਨਾਂ ਨੂੰ ਜਾਗਰੂਕ ਕਰਨ ਵਾਸਤੇ, ਇਹਨਾਂ ਨੂੰ ਪੜ੍ਹਾਉਣ ਵਾਸਤੇ, ਇਹਨਾਂ ਦੇ ਅਧਿਕਾਰਾਂ ਨੂੰ ਜਾਣੂ ਕਰਵਾਉਣ ਵਾਸਤੇ ਇੱਥੇ ਇਹਨਾਂ ਨੂੰ ਪੜ੍ਹਾ ਰਹੇ ਨੇ। ਜਿੱਥੇ ਵੀ ਹੈਗੇ ਨੇ, ਸਾਰੇ ਗਰੀਬ ਤਬਕੇ ਨਾਲ ਇਹ ਸੰਬੰਧ ਰੱਖਦੇ ਨੇ, ਝੁੱਗੀ ਝੌਂਪੜੀ ਵਾਲੇ ਬੱਚੇ ਨੇ। ਤੇ ਇਹ ਅੱਜ ਸਾਨੂੰ ਇੱਕ ਵੱਖਰੇ ਤਰੀਕੇ ਦੀ ਜਿਹੜੀ ABC ਆ ਉਹ ਸਿਖਾਉਣਗੇ। ਕੀ ਆ ਉਹ ABC, ਆਪਾਂ ਆਓ ਤੁਹਾਨੂੰ ਵੀ ਸੁਣਾਉਂਦੇ ਹਾਂ। ਬੱਚੋ, ABC ਸੁਣਾਓ ਸਾਰੇ।
A for admin, B for ballot box, C for constitution, D for democracy, E for election, F for freedom, G for government, H for happy, I for independence, J for judge, K for knowledge, L for law, M for money, N for notice, O for opinion, P for power, Q for question, R for right, S for social, T for tax, U for unity, V for vote, W for work, X for extra, Y for unit, Z for zeal.
ਸੋ ਇਹ ਵੱਖਰੇ ਤਰੀਕੇ ਦੀ ਜਿਹੜੀ ABC ਸੀਗੀ, ਇਹਦੇ ਵਿੱਚ ਬੱਚਿਆਂ ਨੂੰ ਸਾਰੇ ਅਧਿਕਾਰਾਂ ਬਾਰੇ ਦੱਸਿਆ ਗਿਆ ਆ ਵੀ ਕੀ ਕੀ ਕਰਨਾ ਆ, ਕਿਉਂਕਿ ABC, A for apple ਬੜਾ ਪੜ੍ਹ ਲਿਆ, B for bat ਬੜਾ ਪੜ੍ਹ ਲਿਆ, ਜਿਹਦਾ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਮਤਲਬ ਹੀ ਨਹੀਂਗਾ। ਤੋ ਸੋ ਜੋ ਜ਼ਿੰਦਗੀ ਦੇ ਮਤਲਬ ਨੂੰ ਸਮਝਾਉਂਦੀਆਂ ਚੀਜ਼ਾਂ ਆ, ਉਹ ਇਸ ABC ਦੇ ਵਿੱਚ ਇਨਕਲੂਡ ਕੀਤੀਆਂ ਹੋਈਆਂ ਨੇ ਹਰੀਓਮ ਜਿੰਦਲ ਸਾਹਿਬ ਨੇ। ਤੋ ਇਹਦੇ ਨਾਲ ਬੱਚਿਆਂ ਨੂੰ ਫਾਇਦਾ ਹੋਏਗਾ, ਬਿਜ਼ਨਸ ਦੇ ਵਿੱਚ ਵੀ, ਆਪਣੀ ਫਰੀਡਮ ਦੇ ਵਿੱਚ ਵੀ, ਆਪਣੇ ਵੋਟਾਂ ਦੇ ਅਧਿਕਾਰ ਦੇ ਵਿੱਚ ਵੀ, ਸਾਰਾ ਕੁਝ ਆਪਣੇ ਪ੍ਰਸ਼ਾਸਨ ਬਾਰੇ ਵੀ ਸਾਰੀ ਜਾਣਕਾਰੀ ਇਸ ABC ਦੇ ਵਿੱਚ ਇਕੱਠੀ ਕਰ ਦਿੱਤੀ ਹੈ। ਤੇ ਤੁਹਾਨੂੰ ਹੋਰ ਵੀ ਅਸੀਂ ਇਹਨਾਂ ਬਾਰੇ ਗੱਲਾਂ ਦੱਸਾਂਗੇ, ਤੇ ਬਣੇ ਰਹੋ ਸਾਡੇ ਨਾਲ। बेटा, क्या नाम है आपका?
My name is Roshni.
तो आप क्या बताने जा रहे हो, क्या आप सुनाओगे?
D for democracy.
बताइए।
D for democracy means there is if election, in the election there is V for vote. Whosoever gets the maximum vote gets if elected. The one who gets elected makes G for government and gets T for tax money for providing our rights. Democracy में पहले इलेक्शन होती है, फिर वोट डलती है, जिसको ज़्यादा वोट मिल जाता है वो इलेक्ट हो जाता है। फिर इलेक्ट होकर जी फॉर गवर्नमेंट बनाते हैं, फिर गवर्नमेंट हमारे टैक्स के पैसे से राइट्स देने होते हैं। और गवर्नमेंट हम टैक्स के पैसे से राइट्स नहीं देंगे तो फिर हम जज के पास जा सकते हैं, फिर जज ने लॉ के अकॉर्डिंग फैसला सुनाने होते हैं।
बहुत अच्छा है। बेटा, आपका क्या नाम है?
रेहाना।
क्या सुनाने जा रहे हो?
Preamble.
सुनाओ।
We the people of India, मतलब हम भारत के लोग, हैविंग सोलमली रिजॉल्व्ड, हम पवित्र मन से शपथ लेते हैं, to constitute India into a, Bharat को ऐसा बनाएंगे, सोवरेन, हमारे कंट्री पे दूसरे कंट्री का कंट्रोल नहीं होगा, सोशलिस्ट वेलफेयर स्टेट, हम ज़रूरत जो है गवर्नमेंट जो है ज़रूरतमंद की हेल्प करेगी, सोवरेन से सेकुलर, हम कोई भी धर्म अपना सकते हैं, डेमोक्रेसी, हम अपना सरकार खुद चुनेंगे, रिपब्लिक, कोई राजा नहीं होगा, and to secure to all its citizens, हमें मिलना ही मिलना है। क्या मिलना है? जस्टिस। जस्टिस मतलब न्याय। सोशल जस्टिस, समाज में सबको बराबर माना जाएगा, किसी को भी छोटा बड़ा नहीं माना जाएगा। इकोनॉमिक जस्टिस, हम किसी भी काम के लिए पैसे की ज़रूरत है, जो गवर्नमेंट नई नई योजना निकालेगी उससे हम पैसे कमा के अपनी ज़रूरत पूरी कर सकते हैं। एंड पॉलिटिकल जस्टिस, हम किसी भी राजनीति में पार्टिसिपेट कर सकते हैं। लिबर्टी ऑफ थॉट, लिबर्टी मतलब सोच, लिबर्टी मतलब फ्रीडम, फ्रीडम मतलब आज़ादी, लिबर्टी मतलब सोचना, एक्सप्रेशन अपनी सोच को एक्सप्रेस करना, बिलीफ अपने आप पे विश्वास रखना, फेथ दूसरों पे विश्वास रखना, एंड वर्शिप हम किसी की भी पूजा कर सकते हैं। इक्वलिटी ऑफ स्टेटस, समाज में सबको इक्वल माना जाएगा, किसी को भी छोटा बड़ा नहीं माना जाएगा। And of opportunity, opportunity मतलब बढ़ावा देना, एंड टू प्रमोट, प्रमोट मतलब मौका। अमंग देम ऑल, हम सबके बीच फ्रेटर्निटी भाईचारा, अश्योरिंग पक्का, दी डिग्निटी इज्जत भरी ज़िंदगी जीना, ऑफ the individual कोई एक व्यक्ति, एंड the unity, unity मतलब एकता बनाए रखना, and integrity of the nation, हम अपने देश को कभी तोड़ने नहीं देंगे, हमेशा जोड़ के रखेंगे।
बहुत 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 अच्छा बोला बेटा। What is your name?
Mohan.
क्या सुनाने जा रहे हो आज?
Ballot box.
सुनाइए।
Ballot box, a sealed box into which voters put their complete ballot paper. Ballot box एक बंद डिब्बा है जिसमें वोटर्स वोट डालते हैं।
ਬਹੁਤ ਵਧੀਆ। ਦੇਖੋ ਕਿੰਨਾ ਪਿਆਰਾ ਬੱਚਾ ਹੈ ਇਹ, ਤੇ ਜਿਹਦੇ ਕੋਲ ਸਹੀ ਤਰੀਕੇ ਨਾਲ ਬੋਲਿਆ ਵੀ ਨਹੀਂ ਜਾ ਰਿਹਾ ਤੇ ਇਹ ਇੰਗਲਿਸ਼ ਬੋਲ ਰਿਹਾ, ਬੜੀ ਫਰਾਟੇਦਾਰ ਇੰਗਲਿਸ਼ ਬੋਲ ਰਿਹਾ ਤੇ ਉਹ ਵਧੀਆ ਤਰੀਕੇ ਨਾਲ ਇਹਨੇ ਐਕਸਪਲੇਨ ਵੀ ਕੀਤਾ ਆ। ਬੇਟਾ, what is your name?
My name is Savitri.
क्या क्या सुनाओगे आज?
Significant.
सुनाओ।
On this day, the Constitution of India was implemented in 1950. The rule of law was established from this day onwards. और the country was declared from this day. नहीं।
The country was declared a
Hello, हाँ बेटा, क्या नाम है आपका?
My name is Afreen.
हैं?
Afreen.
यहाँ क्या कर रहे हो आप?
यहाँ कबाड़ चुग रहा है।
कबाड़ तो स्कूल नहीं जाते हो?
हाँ जी अंकल, जाता है।
कौन से स्कूल जाते हो?
SSDC।
तो आप यही काम करते हो सारा सारा दिन?
हाँ जी।
तो उसको क्या करते हो फिर, कहाँ लेके जाते हो?
दुकान पर बेचने।
अच्छा, तो कुछ आपको इंग्लिश आती है?
इंग्लिश, हाँ।
सुनाओ, क्या सुनाती है वो?
A for admin, B for ballot box, C for constitution, D for democracy, E for election, F for freedom, G for government, H for happy, I for independence, J for K for knowledge, L for law, M for money, N for notice, O for opinion, P for power, Q for R for rest, S for society, T for U for unique, V for vote, W for work, X for X, Y for U, Z for zero.
Very good, very good. आपकी दिनचर्या क्या है, क्या करते हो सारा दिन आप?
कबाड़ चुगते हैं।
कबाड़ चुगते हैं, उसके बाद फिर स्कूल भी टाइम निकालते हो स्कूल जाने के लिए?
नहीं, स्कूल तो जाने के लिए टाइम रहता है।
अच्छा, कौन पढ़ाता है आपको?
हरिओम जिंदल सर।
अच्छा, वो पढ़ाते हैं?
हाँ।
तो और कुछ भी सुनाना चाहते हो इंग्लिश में, कुछ बात बोलो।
Administrator, the head of a business and organization or government office. Ballot box. Ballot box, a sealed box into which voters put completed ballot papers. Constitution is a document which informs us about our rights and duties and how our country India is to be administered. D for democracy means there is for election, in the election there is V for vote, whosoever gets the maximum vote gets the priority, the one who gets elected makes the G for government and gets protect money for over R for right, right to life, right to food, right to shelter, right to education, right to livelihood, right to healthy human, right to life with human dignity. ठीक है, अगर गवर्नमेंट हमारे राइट नहीं देंगे तो हम हाई कोर्ट में दरवाज़ा खटखटा देंगे।
ਬਹੁਤ ਅੱਛਾ, ਬਹੁਤ ਅੱਛਾ। ਤੋ ਸੋ ਸੁਣਿਆ ਤੁਸੀਂ, ਇਹ ਕੂੜਾ ਬੀਨਣ ਵਾਲੀ ਜਿਹੜੀ ਲੜਕੀ ਹੈਗੀ ਆ, ਕੂੜਾ ਚੁਗਦੀ ਹੈ ਤੇ ਨਾਲ ਨਾਲ ਜਿਹੜੇ ਹੈਗੇ ਆ ਹਰੀਓਮ ਜਿੰਦਲ ਦੀ ਸਟੂਡੈਂਟ ਹੈਗੀ ਆ, ਬਹੁਤ ਅੱਛੀ ਸਟੂਡੈਂਟ ਹੈ ਤੇ ਔਰ ਇੰਗਲਿਸ਼ ਦੇ ਵਿੱਚ ਗੱਲਾਂ ਕਰੂਗੀ। ਕੋਈ ਵੀ ਗੱਲ ਤੁਸੀਂ ਪੁੱਛੋਗੇ ਤਾਂ ਸਾਰਾ ਇੰਗਲਿਸ਼ 'ਚ ਜਵਾਬ ਦਿੰਦੀ ਹੈ, ਕਿਉਂਕਿ ਆਪਾਂ ਨੂੰ ਲੱਗ ਰਿਹਾ ਆ ਵੀ ਹੁਣ ਕਿਉਂਕਿ ਲੋਕਾਂ ਦੇ ਕੋਲ ਇਹ ਜਿਹੜੇ ਬਸਤੀ ਵਾਲੇ ਲੋਕ ਹੁੰਦੇ ਨੇ, ਇਹਨਾਂ ਕੋਲ ਪੈਸੇ ਦੀ ਥੋੜ੍ਹੀ ਜਿਹੀ ਕਮੀ ਹੁੰਦੀ ਹੈ, ਗਰੀਬੀ ਤਬਕੇ ਨਾਲ ਇਹ ਸੰਬੰਧ ਰੱਖਦੇ ਨੇ, ਸਕੂਲ ਦੇ ਵਿੱਚ ਬੱਚਿਆਂ ਨੂੰ ਪੜ੍ਹਾਉਣ ਦੇ ਵਿੱਚ ਥੋੜ੍ਹੀ ਜਿਹੀ ਇਹਨਾਂ ਨੂੰ ਦਿੱਕਤ ਹੁੰਦੀ ਹੈ। ਸੋ ਇਹ ਜਿਹੜਾ ਹੈਗਾ ਬੀੜਾ, ਇਹ ਹਰੀਓਮ ਜਿੰਦਲ ਐਡਵੋਕੇਟ ਸਾਹਿਬ ਨੇ ਚੱਕਿਆ ਹੈ, ਕਿਉਂਕਿ ਜਿਹੜੇ ਗਰੀਬ ਬੱਚਿਆਂ ਦੇ, ਬਸਤੀ ਦੇ ਬੱਚਿਆਂ ਨੂੰ ਇਹ ਜਿਹੜਾ ਪੜ੍ਹਾਉਣ ਵਾਸਤੇ ਜਿਹੜਾ ਹੈ ਉਹ ਬੱਚਿਆਂ ਨੂੰ ਇਕੱਠੇ ਕਰਕੇ ਇਕੱਲੇ ਇਕੱਲੇ ਬੱਚੇ ਦੇ ਕੋਲ ਜਾਂਦੇ ਨੇ, ਉਹਦੇ ਪਰਿਵਾਰ ਨੂੰ ਮਿਲਦੇ ਨੇ। ਉਹ ਪਰਿਵਾਰ ਨੂੰ ਮਿਲ ਕੇ ਉਸ ਤੋਂ ਬਾਅਦ ਜਿਹੜਾ ਹੈਗਾ ਵਾ ਬੱਚਿਆਂ ਨੂੰ ਇੱਕ ਜਗ੍ਹਾ ਤੇ ਇਕੱਠੇ ਕਰਕੇ ਤੇ ਉਹਨਾਂ ਨੂੰ ਜਿਹੜਾ ਹੈਗਾ ਆ ਆਪਣੇ ਪੂਰੇ ਸਿਸਟਮ ਬਾਰੇ ਜਿਹੜੀ ਹੈਗੀ ਆ ਪੜ੍ਹਾਈ ਕਰਾਉਂਦੇ ਨੇ। A for Apple ਵਾਲਾ ਕੰਮ ਖਤਮ ਕਰ ਦਿੱਤਾ ਤੇ ਹੁਣ ਜਿਹੜੀ ਹੈਗੀ ਆ ਨਵੀਆਂ ਚੀਜ਼ਾਂ ਜਿਹੜੀਆਂ ਹੈਗੀਆਂ ABC ਦੇ ਵਿੱਚ ਐਡ ਕਰਕੇ ਤੇ ਬੱਚਿਆਂ ਦੀ ਜਿਹੜੀ ਜ਼ਿੰਦਗੀ ਨੂੰ ਉਹ ਸਵਾਰਦੇ ਨਜ਼ਰ ਆ ਰਹੇ ਨੇ। ਤੁਸੀਂ ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਤੁਸੀਂ ਇਹ ਆਪਣੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਇਸ ਤਰ੍ਹਾਂ ਦੀਆਂ ਵਧੀਆ ਵੀਡੀਓਜ਼ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ ਤੇ ਤਦ ਤੱਕ ਬਣੇ ਰਹੋ ਤੁਸੀਂ ਸਾਡੇ ਨਾਲ। Ludhiana ਤੋਂ ਕੈਮਰਾਮੈਨ ਦੀਪਕ ਕੁਮਾਰ ਦੇ ਨਾਲ ਪ੍ਰਦੀਪ ਭੰਡਾਰੀ, Ludhiana live.